ਲਓ ਵੀ ਮਿੱਤਰੋ, ਅੱਜ ਨਵਾਂ ਵਲੌਗ ਲੈ ਕੇ ਆਏ ਆ। 2.5 ਮਿੰਟ ਦਾ ਵਲੌਗ ਹੈ ਇਹ, ਸਾਰਾ ਵੇਖੋ, ਸਕਿਪ ਬਿਲਕੁਲ ਨਾ ਕਰਿਓ। ਇਹ ਚ ਕੀ ਪਟਾਕੇ ਪੈਣੇ ਨੇ, ਕੀ ਆਫਰ ਦੇਣੇ ਨੇ, ਇਹ ਬਹੁਤ ਦਿਲਚਸਪੀ ਵਾਲੀਆਂ ਗੱਲਾਂ ਨੇ ਮਿੱਤਰੋ। ਪੂਰਾ ਵਲੌਗ ਵੇਖਿਓ। ਤੁਹਾਡੇ ਸਾਹਮਣੇ ਅੱਜ ਦੋ ਕਾਲੀ ਨਾਗਣੀਆਂ ਖੜੀਆਂ ਨੇ। ਤੇ ਸਭ ਤੋਂ ਵੱਡੀ ਗੱਲ ਇੱਕ ਦੱਸਾਂ, ਐਤਕੀ 13 ਅਗਸਤ ਨੂੰ ਤੁਹਾਨੂੰ ਦੁੱਗ ਦੁੱਗ ਕਰਾਉਣ ਲਈ Bullet Free ਚ ਦੇ ਰਹੇ ਆ ਵੀ Bullet ਲੈ ਜਾਓ ਤੇ ਪਟਾਕੇ ਪਵਾ ਦਿਓ। ਹੁਣ ਬਸ ਕਮੈਂਟ ਕਰਨੇ ਨੇ, ਵੀਡੀਓ ਸ਼ੇਅਰ ਕਰਨੀ ਹੈ ਤੇ ਆ ਫੇਸਬੁੱਕ ਤੇ YouTube ਤੇ ਚੈਨਲ ਸਬਸਕ੍ਰਾਈਬ ਕਰਨਾ ਹੈ, ਫੇਸਬੁੱਕ ਤੇ ਚੈਨਲ ਨੂੰ ਫੋਲੋ ਕਰਨਾ ਹੈ। ਬਸ ਕੰਮ ਕੀ ਹੈ? ਫੋਲੋ, ਕਮੈਂਟ ਤੇ ਸ਼ੇਅਰ ਵਾਲਾ। Free ਚ Bullet ਲੈ ਸਕਦੇ ਹੋ ਤੇ 10-10 ਮਾਡਲ ਦੀਆਂ ਦੋ ਸਵਿਫਟਾਂ ਨੇ।
ਤੇ Bullet ਦੇ ਪਟਾਕੇ ਪੈਣਗੇ, ਕਮੈਂਟਾਂ ਦੇ ਵੀ ਪਟਾਕੇ ਪੈਣੇ ਚਾਹੀਦੇ ਨੇ ਮਿੱਤਰੋ। 2010 ਮਾਡਲ ਦੋ ਕਾਰਾਂ ਨੇ, ਆਪਾਂ ਕਾਰਾਂ ਰੇਟ 'ਚ ਦੇ ਦਾਂਗੇ। ਤੇ ਕਾਰਾਂ ਦੀ ਲੁੱਕ ਚੈੱਕ ਕਰ ਲਓ, ਕਾਰਾਂ ਓਕੇ ਦੀ ਰਿਪੋਰਟ ਨੇ। 2010 ਮਾਡਲ ਦੋਨੇ ਬਲੈਕ ਪੈਟਰੋਲ ਦੀਆਂ ਕਾਰਾਂ ਨੇ।
ਪੈਟਰੋਲ ਦੀਆਂ ਕਾਰਾਂ ਨੇ, ਫਸਟ ਓਨਰ ਦੀਆਂ ਕਾਰਾਂ ਨੇ। ਇੰਟੀਰੀਅਰ ਦੇ ਚੈੱਕ ਕਰੋ, ਨੌਨ ਐਕਸੀਡੈਂਟ, ਇੰਜਨ ਗੇਅਰ ਦੀ ਸਾਡੀ 6 ਮਹੀਨੇ ਦੀ ਗਾਰੰਟੀ ਹੋਊਗੀ।
ਤੇ NOC ਨਾਲ ਮਿਲੂਗੀ ਵੀਰੇ।
NOC ਨਾਲ ਮਿਲੂਗੀ ਮਿੱਤਰੋ। ਹੁਣ ਥੱਲੇ ਨਾ ਨੰਬਰ ਚੱਲਦਾ ਪਿਆ, ਜੇ ਇਹ ਕਾਰਾਂ ਲੈਣੀਆਂ ਨੇ ਮਿੱਤਰੋ ਤਾਂ ਕਾਲ ਕਰ ਲਓ ਤੇ ਵਿਜ਼ਿਟ ਕਰ ਲਓ PB 13 Car Bazar, Moonak, Sangrur district 'ਚ ਆਪਣਾ ਇਹ ਮੂਣਕ ਸ਼ਹਿਰ ਹੈ। ਜੇ ਕਿਸੇ ਭਰਾ ਨੇ ਆਉਣਾ ਹੈ ਤਾਂ ਥੱਲੇ ਨੰਬਰ ਚੱਲਦੇ ਆ ਤੇ ਲੋਕੇਸ਼ਨ ਭੇਜ ਸਕਦੇ।
ਬਾਕੀ ਆਪਣੇ ਕੋਲੇ ਹੋਰ ਕਾਰਾਂ ਦਾ ਸਟਾਕ ਆ ਜਿਹੜਾ ਅਵੇਲੇਬਲ ਆ। ਸਾਰੀਆਂ ਕਾਰਾਂ ਇੱਕ ਵਾਰੀ ਚੈੱਕ ਕਰਵਾ ਦੇ ਕੈਮਰੇ ਵਿੱਚ। ਕਾਰਾਂ ਆਪਣੇ ਕੋਲ ਸਾਰੀਆਂ ਖੜੀਆਂ ਨੇ ਮਿੱਤਰੋ, ਇੱਕ ਵਾਰੀ ਗੇੜਾ ਮਾਰ ਲਓ ਜਾਂ ਸਾਡਾ ਸਕਰੀਨ ਤੇ ਨੰਬਰ ਚੱਲ ਰਿਹਾ, ਕਾਲ ਕਰ ਲਓ। ਜਿਹੜੀ ਵੀ ਕਾਰ ਲੈਣੀ ਆ, ਸਕਾਰਪੀਓ, XUV, ਵਰਨਾ, ਕਰੇਟਾ, ਸਾਰੀਆਂ ਕਾਰਾਂ ਆਪਣੇ ਕੋਲੇ ਘੈਂਟ ਕਾਰਾਂ ਖੜੀਆਂ ਨੇ। ਬਲੈਰੋ ਵੀ ਆਪਣੇ ਕੋਲੇ ਨਵੀਂ ਕਾਰ on the way, coming soon, 15,000 ਚੱਲੀ ਹੋਈ ਆ, ਆਉਣ ਵਾਲੀ ਆ। ਸਕਰੀਨ ਤੇ ਨੰਬਰ ਆ, ਕਾਲ ਕਰ ਲਿਓ। ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਨੇ, ਉਹ ਸਬਸਕ੍ਰਾਈਬ ਕਰ ਲਓ ਤੇ ਆਪਣੇ ਮਿੱਤਰਾਂ ਤੱਕ, ਜਿਹੜੇ ਫੌਜੀ ਭਰਾ ਨੇ, ਦੋਸਤ ਨੇ, ਕਿਤੇ ਵੀ ਕਿਸੇ ਫੀਲਡ 'ਚ ਕੰਮ ਕਰਦੇ ਨੇ, ਜਿਹੜੇ ਤੇ ਕਾਰਾਂ ਲੱਭ ਰਹੇ ਨੇ, ਤਾਂ ਪਲੀਜ਼ ਸਾਡੀ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ, ਕਿਉਂਕਿ ਉਹਨਾਂ ਨੂੰ ਵਧੀਆ ਕਾਰ ਤੇ ਵਧੀਆ ਡੀਲਿੰਗ ਮਿਲ ਸਕੇ। ਸੋ ਸਾਡੀ ਇਹੀ ਬੇਨਤੀਆਂ ਨੇ। ਕੋਈ ਹੋਰ ਗੱਲ ਕਹਿਣੀ ਆ?
ਬਸ ਇੰਨਾ ਹੀ ਹੈ ਵੀ ਵੀਡੀਓ ਨੂੰ ਫੁੱਲ ਵੇਖਿਓ। ਦੋਨੇ ਕਾਰਾਂ ਨੇ ਕਾਲੀਆਂ, ਜਮਾਂ ਸਸਤੇ ਰੇਟਾਂ 'ਚ ਨੇ। ਐਂਡ ਤੇ ਵੀਡੀਓ ਸ਼ੇਅਰ ਕਰਕੇ ਜਾਓ, ਆਪਣੇ ਕਿਸੇ ਖਾਸ ਦੋਸਤ ਨੂੰ ਮੈਂਸ਼ਨ ਕਰਕੇ ਜਾਓ ਜਿਹੜਾ ਕਾਰ ਲੱਭ ਰਿਹਾ ਹੈ। ਤੇ ਜੇ ਚੈਨਲ ਸਾਡੇ ਨੂੰ ਮੈਂਸ਼ਨ ਕਰੋਗੇ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ Bullet 'ਚ ਹਿੱਸਾ ਪਾ ਲਓਗੇ। ਬਸ ਤਦ ਤੱਕ ਲਈ ਸਤਿ ਸ਼੍ਰੀ ਅਕਾਲ।